ਸਤਿ ਸ਼੍ਰੀ ਅਕਾਲ ਜੀ, ਮੈਂ Lok boliyan page ਤੋਂ ਗੁਰਦੀਪ ਕੌਰ। ਅੱਜ ਤੁਹਾਨੂੰ ਇੱਕ ਨਵੇਂ ਟੌਪਿਕ ਤੇ ਬੋਲੀਆਂ ਸੁਣਾਉਣੀ ਆ। ਇੱਕ ਭੈਣ ਨੇ ਮੈਨੂੰ ਫਰਮਾਇਸ਼ ਕੀਤੀ ਸੀ ਕਿ ਸਾਨੂੰ ਵਿਚੋਲੇ ਤੇ ਬੋਲੀਆਂ ਸੁਣਾਓ, ਵਿਚੋਲੇ ਵਿਚੋਲਣ ਤੇ। ਤੇ ਜਿੱਦਾਂ ਕਿ ਬਹੁਤ ਘੱਟ ਰੇਅਰ ਬੋਲੀਆਂ ਹੁੰਦੀਆਂ ਨੇ ਵਿਚੋਲੇ ਤੇ, ਤੇ ਆਪਾਂ ਤੁਹਾਨੂੰ ਸੁਣਾਉਣੇ ਆ ਅੱਜ ਵਿਚੋਲੇ ਤੇ ਬੋਲੀਆਂ। ਆਜੋ ਜੀ ਸੁਣਦੇ ਹਾਂ। ਨਾ ਕੋਈ ਮਾਰੀ ਠੱਗੀ ਠੋਰੀ, ਨਾ ਕੋਈ ਮਾਰੀ ਠੱਗੀ ਠੋਰੀ, ਨਾ ਹੀ ਰੱਖਿਆ ਓਹਲਾ, ਮੇਲ ਕਰਾਤਾ ਨੀ, ਜਿਉਂਦਾ ਰਹੇ ਵਿਚੋਲਾ, ਮੇਲ ਕਰਾਤਾ ਨੀ, ਜਿਉਂਦਾ ਰਹੇ ਵਿਚੋਲਾ, ਮੇਲ ਕਰਾਤਾ ਨੀ, ਜਿਉਂਦਾ ਰਹੇ ਵਿਚੋਲਾ। ਘਰ ਭਾਵੇਂ ਲੱਖ ਦਾ ਹੋਵੇ, ਕੰਮ ਬਾਝ ਨੀ ਵਿਚੋਲਿਆਂ ਬਣਦਾ। ਘਰ ਭਾਵੇਂ ਲੱਖ ਦਾ ਹੋਵੇ, ਕੰਮ ਬਾਝ ਨੀ ਵਿਚੋਲਿਆਂ ਬਣਦਾ। ਘਰ ਭਾਵੇਂ ਲੱਖ ਦਾ ਹੋਵੇ। ਡੱਬਾ ਖੇਸ ਵੇ ਵਿਚੋਲਿਆ ਤੈਨੂੰ, ਜੇ ਮੈਨੂੰ ਸੁੱਖ ਮਿਲਿਆ। ਡੱਬਾ ਖੇਸ ਵੇ ਵਿਚੋਲਿਆ ਤੈਨੂੰ, ਜੇ ਮੈਨੂੰ ਸੁੱਖ ਮਿਲਿਆ। ਕਾਹਨੂੰ ਮਾਰਦਾ ਵਿਚੋਲਿਆ ਗੇੜੇ, ਸੁੱਖ ਮੇਰੇ ਕਰਮਾਂ ਦਾ। ਕਾਹਨੂੰ ਮਾਰਦਾ ਵਿਚੋਲਿਆ ਗੇੜੇ, ਸੁੱਖ ਮੇਰੇ ਕਰਮਾਂ ਦਾ। ਸਾਕ ਸਾਕ ਕੀ ਲਾਈਐ ਜੀਜਾ, ਸਾਕ ਲੈ ਜਾ ਤੂੰ ਮੇਰਾ। ਵੇ ਕੱਢਣ ਨੀ ਜਾਣਦੀ, ਤੁੱਪਣ ਨੀ ਜਾਣਦੀ, ਕੱਢਣ ਨੀ ਜਾਣਦੀ, ਕੱਤਣ ਨੀ ਜਾਣਦੀ, ਥੱਪਣੀ ਨੀ ਆਉਂਦੀ ਰੋਟੀ। ਜੇ ਮੈਨੂੰ ਝਿੜਕ ਪਈ, ਚੱਕ ਲੂੰ ਵਿਚੋਲਿਆ ਸੋਟੀ। ਜੇ ਮੈਨੂੰ ਝਿੜਕ ਪਈ, ਚੱਕ ਲੂੰ ਵਿਚੋਲਿਆ ਸੋਟੀ। ਜੇ ਮੈਨੂੰ ਝਿੜਕ ਪਈ, ਚੱਕ ਲੂੰ ਵਿਚੋਲਿਆ ਸੋਟੀ। ਕੀੜੇ ਪੈਣ ਵੇ ਵਿਚੋਲਿਆ ਤੇਰੇ, ਵੱਢ ਖਾਣੀ ਸੱਸ ਟੱਕਰੀ। ਕੀੜੇ ਪੈਣ ਵੇ ਵਿਚੋਲਿਆ ਤੇਰੇ, ਵੱਢ ਖਾਣੀ ਸੱਸ ਟੱਕਰੀ। ਮੱਕੀ ਦਾ ਦਾਣਾ ਟਿੰਡ ਵਿੱਚ ਨੀ, ਵਿਚੋਲਾ ਨੀ ਰੱਖਣਾ ਪਿੰਡ ਵਿੱਚ ਨੀ। ਮੱਕੀ ਦਾ ਦਾਣਾ ਟਿੰਡ ਵਿੱਚ ਨੀ, ਵਿਚੋਲਾ ਨੀ ਰੱਖਣਾ ਪਿੰਡ ਵਿੱਚ ਨੀ। ਮੱਕੀ ਦਾ ਦਾਣਾ ਖੂਹ ਵਿੱਚ ਨੀ, ਵਿਚੋਲਾ ਨੀ ਰੱਖਣਾ ਜੂਹ ਵਿੱਚ ਨੀ। ਮੱਕੀ ਦਾ ਦਾਣਾ ਖੂਹ ਵਿੱਚ ਨੀ, ਵਿਚੋਲਾ ਨੀ ਰੱਖਣਾ ਜੂਹ ਵਿੱਚ ਨੀ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜ੍ਹਾਉਣਾ ਚੋਟੇ ਤੇ। ਮੱਕੀ ਦਾ ਦਾਣਾ ਕੋਠੇ ਤੇ, ਵਿਚੋਲਾ ਚੜ੍ਹਾਉਣਾ ਚੋਟੇ ਤੇ।
ਬਾਪੂ ਤਾਇਆ ਲੱਭਣ ਤੁਰ ਪਏ, ਜੀਜਾ ਬਣੇ ਵਿਚੋਲਾ ਨੀ। 70 ਸਾਲ ਦਾ ਬੁੱਢੜਾ ਲੱਭਤਾ, 70 ਸਾਲ ਦਾ ਬੁੱਢੜਾ ਲੱਭਤਾ, ਅੱਖ ਵਿੱਚ ਉਹਦੇ ਫੋਲਾ। ਮਾਰੀ ਪਾਪਾਂ ਦੀ ਧਰਤੀ ਖਾ ਗਈ ਡੋਲਾ, ਮਾਰੀ ਪਾਪਾਂ ਦੀ ਧਰਤੀ ਖਾ ਗਈ ਡੋਲਾ, ਮਾਰੀ ਪਾਪਾਂ ਦੀ ਧਰਤੀ ਖਾ ਗਈ ਡੋਲਾ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲ ਲੋਭੀ, ਨਾ ਕੁਝ ਭਾਲਿਆ ਨਾ ਕੁਝ ਦੇਖਿਆ, ਨਾ ਕੁਝ ਭਾਲਿਆ ਨਾ ਕੁਝ ਦੇਖਿਆ, ਲਾਤੀ ਦਮਾਂ ਦੀ ਢੇਰੀ। ਸਬਰ ਵਿਚੋਲੇ ਨੂੰ, ਲਾਟਾਂ ਛੱਡੇ ਜਿੰਦ ਮੇਰੀ, ਸਬਰ ਵਿਚੋਲੇ ਨੂੰ, ਲਾਟਾਂ ਛੱਡੇ ਜਿੰਦ ਮੇਰੀ, ਸਬਰ ਵਿਚੋਲੇ ਨੂੰ, ਲਾਟਾਂ ਛੱਡੇ ਜਿੰਦ ਮੇਰੀ, ਸਬਰ ਵਿਚੋਲੇ ਨੂੰ। ਸਾਕ ਸਾਕ ਕੀ ਲਾਈਏ ਜੀਜਾ, ਕੀ ਵੇ ਸਾਕ ਤੋਂ ਲੈਣਾ ਵੇ, ਹੁਣ ਤਾਂ ਤੈਨੂੰ ਆਖਾਂ ਜੀਜਾ, ਵੇ ਹੁਣ ਤਾਂ ਤੈਨੂੰ ਆਖਾਂ ਜੀਜਾ, ਫੇਰ ਕਹੂੰ ਟੁੱਟ ਪੈਣਾ। ਸਾਕ ਕਰਾ ਕੇ ਵੇ ਇਹ ਮੂੰਹ ਨੀ ਫਿਰ ਰਹਿਣਾ, ਸਾਕ ਕਰਾ ਕੇ ਵੇ ਇਹ ਮੂੰਹ ਨੀ ਫਿਰ ਰਹਿਣਾ, ਸਾਕ ਕਰਾ ਕੇ ਵੇ ਇਹ ਮੂੰਹ ਨੀ ਫਿਰ ਰਹਿਣਾ, ਸਾਕ ਕਰਾ ਕੇ ਵੇ। ਭੂਆ ਅੰਦਰ ਵੜ ਗਈ, ਮਾਸੀ ਆਪ ਚਵਾਰੇ ਚੜ੍ਹ ਗਈ। ਭੂਆ ਅੰਦਰ ਵੜ ਗਈ, ਮਾਸੀ ਆਪ ਚਵਾਰੇ ਚੜ੍ਹ ਗਈ, ਦੱਸੀਏ ਮਾਮੀ ਦੀ ਕੀ ਬਾਤ ਨੀ, ਵਿਚੋਲਣ ਨੂੰ ਨਚਾ ਲੋ, ਨੱਚੂਗੀ ਸਾਰੀ ਰਾਤ ਨੀ, ਵਿਚੋਲਣ ਨੂੰ ਨਚਾ ਲੋ, ਨੱਚੂਗੀ ਸਾਰੀ ਰਾਤ ਨੀ, ਵਿਚੋਲਣ ਨੂੰ ਨਚਾ ਲੋ, ਨੱਚੂਗੀ ਸਾਰੀ ਰਾਤ। ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਐ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਐ, ਜੀਵੇ ਉਹ ਵਿਚੋਲਾ ਜਿਹਨੇ ਦੱਸ ਤੇਰੀ ਪਾਈ ਐ, ਜੀਵੇ ਉਹ ਵਿਚੋਲਾ ਜਿਹਨੇ ਦੱਸ ਤੇਰੀ ਪਾਈ ਐ, ਜੀਵੇ ਉਹ ਵਿਚੋਲਾ ਜਿਹਨੇ ਦੱਸ ਤੇਰੀ ਪਾਈ ਐ। ਭਾਗਾਂ ਵਾਲਿਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਭਾਗਾਂ ਵਾਲਿਆਂ ਦੇ ਫੁੱਫੜ ਵਿਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਰੱਖੇ ਆਕੜ ਸਿੱਧਾ ਨਾ ਬੋਲੇ ਨੀ, ਤਾਂ ਹੀ ਲੈ ਗਿਆ ਜੀਜਾ ਠੱਗ ਕੇ। ਰੱਖੇ ਆਕੜ ਸਿੱਧਾ ਨਾ ਬੋਲੇ ਨੀ, ਤਾਂ ਹੀ ਲੈ ਗਿਆ ਜੀਜਾ ਠੱਗ ਕੇ। ਜੀਵੇ ਜੀਵੇ ਵੇ ਵਿਚੋਲਿਆ ਤੇਰੀ ਜੋੜੀ, ਸੋਹਣਾ ਮੈਨੂੰ ਘਰ ਲੱਭਿਆ। ਜੀਵੇ ਜੀਵੇ ਵੇ ਵਿਚੋਲਿਆ ਤੇਰੀ ਜੋੜੀ, ਸੋਹਣਾ ਮੈਨੂੰ ਘਰ ਲੱਭਿਆ। ਜੀਵੇ ਜੀਵੇ ਵੇ ਵਿਚੋਲਿਆ ਤੇਰੀ ਜੋੜੀ, ਸੋਹਣਾ ਮੈਨੂੰ ਵਰ ਲੱਭਿਆ। ਜੀਵੇ ਜੀਵੇ ਵੇ ਵਿਚੋਲਿਆ ਤੇਰੀ ਜੋੜੀ, ਸੋਹਣਾ ਮੈਨੂੰ ਵਰ ਲੱਭਿਆ। Thank you.